ਮੰਡੀ ਗੋਬਿੰਦਗੜ੍ਹ ਵਿਖੇ ਭਾਦਲਾ ਚੌਂਕ ਦੇ ਵਿੱਚ ਪਿੰਡ ਵਾਸੀਆਂ ਵੱਲੋਂ ਧਰਨਾ ਲਗਾਇਆ ਗਿਆ ਅਤੇ ਪੰਜਾਬ ਸਰਕਾਰ ਤੇ ਗੋਬਿੰਦਗੜ੍ਹ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਧਰਨਾ ਸਰਵਿਸ ਲੇਨ ਉੱਪਰ ਲਗਾ ਕੇ ਖੰਨਾ ਤੇ ਮੰਡੀ ਗੋਬਿੰਦਗੜ੍ਹ ਦੋਨੇ ਪਾਸੇ ਤੋਂ ਟ੍ਰੈਫਿਕ ਦੇ ਨਾਲ ਬੰਦ ਕਰ ਦਿੱਤੇ ਗਏ। ਉੱਥੇ ਹੀ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ, ਅਮਲੋਹ ਤੋਂ ਵਿਧਾਇਕ ਗੈਰੀ ਵੜਿੰਗ ਅਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਪ੍ਰਦਰਸ਼ਨਕਾਰੀਆਂ ਵੱਲੋਂ ਰੋਸ ਪ੍ਰਗਟ ਕੀਤਾ ਗਿਆ ਅਤੇ ਨਾਅਰੇਬਾਜ਼ੀ ਕੀਤੀ ਗਈ। ਖੰਨਾ ਤੋਂ ਵਾਇਆ ਖੇੜੀ ਚੰਡੀਗੜ੍ਹ ਜਾਣ ਵਾਲੀ ਸੜਕ ਦੀ ਹਾਲਤ ਕਈ ਸਾਲਾਂ ਤੋਂ ਬੱਤਰ ਹੈ। ਇਹ ਸੜਕ ਹੁਣ ਇੱਥੇ ਟਿੱਬੇ ਦਾ ਰੂਪ ਧਾਰਨ ਕਰ ਚੁੱਕੀ ਹੈ। ਇਸ ਦੇ ਰੋਸ ਵਜੋਂ ਲੋਕਾਂ ਨੇ ਦੁਖੀ ਹੋ ਕੇ ਧਰਨਾ ਲਗਾ ਦਿੱਤਾ। ਇਹ ਸੜਕ ਪੰਜਾਹ ਤੋਂ ਵੱਧ ਪਿੰਡਾਂ ਨੂੰ ਜੋੜਦੀ ਹੈ। ਲੋਕਾਂ ਨੇ ਕਿਹਾ ਕਿ ਕੋਈ ਸਾਡੀ ਸਾਰ ਤੱਕ ਨਹੀਂ ਲੈ ਰਿਹਾ। ਕਈ ਵਾਰ ਧਰਨੇ ਵੀ ਲਗਾ ਚੁੱਕੇ ਹਾਂ, ਪਰ ਕਿਸੇ ਵੀ ਸਰਕਾਰ ਦੇ ਕੰਨੀ ਗੱਲ ਨਹੀਂ ਪਹੁੰਚੀ। ਇੱਕ ਮਹੀਨੇ ਪਹਿਲਾਂ ਵੀ ਧਰਨਾ ਲਗਾਇਆ ਸੀ ਤਾਂ ਮੰਡੀ ਗੋਬਿੰਦਗੜ੍ਹ ਨਗਰ ਕੌਂਸਲ ਅਧਿਕਾਰੀਆਂ ਨੇ ਭਰੋਸਾ ਦਿੱਤਾ ਸੀ ਕਿ ਇਸ ਦੀ ਮੁਰੰਮਤ ਕਰਵਾਈ ਜਾਵੇਗੀ। ਕਿਸੇ ਨੇ ਵੀ ਮੁੜ ਕੇ ਇਸ ਦੀ ਸਾਰ ਨਹੀਂ ਲਈ। ਮਜਬੂਰੀ 'ਚ ਮੁੜ ਧਰਨਾ ਦੇਣਾ ਪੈ ਰਿਹਾ ਹੈ। ਹੁਣ ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦੋਂ ਤੱਕ ਇਹ ਸੜਕ ਬਣ ਕੇ ਮੁਕੰਮਲ ਨਹੀਂ ਹੋ ਜਾਂਦੀ ਅਤੇ ਆਮ ਲੋਕਾਂ ਦੇ ਲਈ ਸਹੂਲਤ ਪੈਦਾ ਨਹੀਂ ਕਰਦੀ।
ਇਹ ਵੀਰ ਜੀ, ਅਸੀਂ ਨਾ ਇੱਕ ਦ- ਇੱਕ ਮਹੀਨਾ ਦਸ ਦਿਨ ਪਹਿਲਾਂ ਵੀ ਤੇ ਉਰੇ ਧਰਨਾ ਲਾ ਚੁੱਕੇ ਆ। ਇਸ ਪਿੰਡ ਨੂੰ ਸੱਠ ਅਹ ਸੜਕ ਨੂੰ ਸੱਠ ਮਿੰਟ ਲੱਗਦੇ ਨੇ ਜੀ। ਮੇਨ ਹਾਈਵੇ ਹੈ ਚੰਡੀਗੜ੍ਹ, ਮੇਨ ਹਾਈਵੇ ਚੰਡੀਗੜ੍ਹ ਹੈ ਜੀ। ਸਰਦੂਲ ਸਿਕੰਦਰ ਦੇ ਨਾਂ ਤੇ ਰੋਡ ਦਾ ਨਾਂ ਰੱਖਿਆ ਗਿਆ ਜੀ। ਸਾਨੂੰ ਉਰੇ ਐਕਸੀਡੈਂਟ, ਕਈ ਐਕਸੀਡੈਂਟ, ਕਈ ਨੁਕਸਾਨ ਹੋਲੇ ਜੀ। ਅਸੀਂ ਇੰਨਾ ਕਿ ਪਰੇਸ਼ਾਨ ਇਸ ਰੋਡ ਤੋਂ ਜੀ, ਚਾਰ ਚਾਰ ਪੰਜ ਪੰਜ ਫੁੱਟ ਖੱਡੇ ਨੇ ਜੀ ਉਰੇ। ਜਿੰਨੇ ਮਸ਼ੀਨਰੀ ਲੈ ਲਓ, ਲੋਕ ਲੈ ਲਓ, ਬਹੁਤ ਪਰੇਸ਼ਾਨ ਅਸੀਂ ਜੀ। ਸਾਡੀ ਇਹੀ ਮਿੰਨਤ ਆ ਪ੍ਰਸ਼ਾਸਨ ਨੂੰ ਵੀ ਸਾਡਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਇੱਕ ਮਹੀਨਾ ਪਹਿਲਾਂ ਸਾਨੂੰ ਟਾਈਮ ਦੇ ਗਏ ਸੀ ਵੀ ਉਰੇ ਗਟਕਾ ਪਾਵਾਂਗੇ, ਰੋਡ ਬਣਾਵਾਂਗੇ। ਇੱਕ ਮਹੀਨਾ ਦਸ ਦਿਨ ਹੋ ਗਏ, ਉਰੇ ਕੋਈ ਨਹੀਂ ਆਇਆ ਜੀ, ਨਾ ਕੋਈ ਪੁਲਿਸ ਪ੍ਰਸ਼ਾਸਨ, ਨਾ ਕੋਈ ਸਰਕਾਰੀ ਮੁਲਾਜ਼ਮ, ਨਾ ਮੰਤਰੀ, ਨਾ ਈਓ ਸਾਹਿਬ, ਨਾ ਸਾਡੇ ਪ੍ਰਿੰਸ ਸਾਹਿਬ ਨੇ, ਉਰੇ ਕੋਈ ਨਹੀਂ ਪਹੁੰਚਿਆ ਜੀ। ਬੈਠੇ ਪਰੇਸ਼ਾਨ ਹੋ ਗਏ ਜੀ।
ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਕਈ ਸਾਲਾਂ ਤੋਂ ਸੜਕ ਟੁੱਟੀ ਹੋਈ ਹੈ, ਤੇ ਕਿੰਨਾ ਕੁ ਪ੍ਰਭਾਵ ਕਾਰੋਬਾਰ ਤੇ ਪਿਆ ਕਿ ਰੋਜ਼ਾਨਾ ਮੁਸ਼ਕਲਾਂ ਕੀ ਆਉਂਦੀਆਂ ਨੇ?
ਸਰ, ਰੋਜ਼ਾਨਾ ਮੁਸ਼ਕਲਾਂ, ਦੋ ਦੋ ਚਾਰ ਚਾਰ ਘੰਟੇ ਜਾਮ, ਕੋਈ ਬਿਮਾਰ ਹੋ ਗਿਆ, ਉਹ ਫਸ ਗਿਆ, ਦੋ ਚਾਰ ਤਾਂ ਮੌਤਾਂ ਵੀ ਹੋ ਚੁੱਕੀਆਂ ਆ, ਐਕਸੀਡੈਂਟ ਹੋ ਚੁੱਕੇ ਨੇ, ਬੰਦਿਆਂ ਦੇ ਸੱਟਾਂ ਲੱਗ ਚੁੱਕੀਆਂ ਜੀ। ਸਾਨੂੰ ਕੋਈ ਰਸਤਾ ਨਹੀਂ ਆਉਣ ਜਾਣ ਨੂੰ। ਅਸੀਂ ਇੰਨੇ ਕੁ ਪਰੇਸ਼ਾਨ ਆ ਕਾਰੋਬਾਰ ਪਰੋਂ। ਇਸ ਕੰਮ ਜਦ ਦੀ ਸਰਕਾਰ ਆਈ, ਇਸ ਤਾਂ ਬਹੁਤ ਪਰੇਸ਼ਾਨ ਇਹਨਾਂ ਤੋਂ ਜੀ।
ਇੰਡਸਟਰੀ ਵੀ ਮੰਡੀ ਗੋਬਿੰਦਗੜ੍ਹ ਦੀ ਜਿਹੜੀ ਆ ਉਹ ਮਸ਼ਹੂਰ ਆ, ਤੇ ਉੱਥੇ ਫਿਰ ਕਿੰਨਾ ਕੁ ਪ੍ਰਭਾਵ ਪਿਆ ਜੀ?
ਸਰ, ਇੰਡਸਟਰੀ ਸਾਰੀ ਮੰਡੀ ਗੋਬਿੰਦਗੜ੍ਹ ਦੀ ਹੈ, ਪੈਂਦੀ ਖੰਨੇ 'ਚ ਹੈ ਜੀ। ਸਾਨੂੰ ਤਾਂ ਇਹੀ ਨਹੀਂ ਪਤਾ ਜੀ ਹੁਣ ਤੱਕ ਸਾਡੇ ਏਰੀਆ ਕਿਹੜਾ ਜੀ। ਗੋਬਿੰਦਗੜ੍ਹ ਕਹਿੰਦੇ ਖੰਨੇ ਵਾਲੇ ਆ ਜੀ, ਖੰਨੇ ਵਾਲੇ ਕਹਿੰਦੇ ਗੋਬਿੰਦਗੜ੍ਹ ਵਾਲੇ ਜੀ। ਅਸੀਂ ਤਾਂ ਇਸ ਵਿੱਚ ਪਰੇਸ਼ਾਨ ਬਹੁਤ ਆ ਜੀ।
ਪਿਛਲੀ ਵਾਰੀ ਨਗਰ ਕੌਂਸਲ ਨੇ ਹੀ ਉਹਨੂੰ ਭੇਜਿਆ ਸੀਗਾ ਕਿ ਅਸੀਂ ਆਪਣੀ ਪਾਵਰ ਵਰਤ ਕੇ ਇਹਦੇ ਇੰਟਰਲੌਕ ਟਾਈਲਾਂ ਲਾਵਾਂਗੇ ਜਾਂ ਰਿਪੇਅਰ ਕਰਾਵਾਂਗੇ। ਉਸ ਤੋਂ ਬਾਅਦ ਕੀ ਹੋਇਆ ਜੀ?
ਸਰ, ਉਹ ਤੋਂ ਬਾਅਦ ਕੋਈ ਨਹੀਂ ਹੋਇਆ ਜੀ। ਅਸੀਂ ਆਪ- ਕਹਿੰਦੇ ਕੇਰੀ ਪਾਵਾਂਗੇ, ਅਸੀਂ ਆਪਣੇ ਪੱਖੋਂ ਕੇਰੀ ਪਾਈ ਜੀ, ਆਪਣੇ ਟਰੈਕਟਰ ਟਰਾਲੀਆਂ ਜੇਸੀਬੀਆਂ ਲਾ ਕੇ ਰੋਡ ਪੱਧਰ ਕਰਾਇਆ। ਉਰੇ ਕੋਈ ਨਹੀਂ ਪਹੁੰਚਿਆ ਜੀ, ਨਾ ਕੋਈ ਟਾਇਲ, ਨਾ ਗਟਕਾ, ਕੋਈ ਪੁਲਿਸ ਪ੍ਰਸ਼ਾਸਨ, ਕੋਈ ਮੁਲਾਜ਼ਮ, ਕੁਝ ਨਹੀਂ ਪਹੁੰਚਿਆ ਜੀ ਉਰੇ।
ਧਰਨੇ ਤਾਂ ਪਹਿਲਾਂ ਹੀ ਬਹੁਤ ਲੱਗ ਚੁੱਕੇ ਨੇ, ਹੁਣ ਫਿਰ ਕੀ ਮੰਗ ਬਣਾਇਆ ਤੁਸੀਂ?
ਹੁਣ ਸਾਡਾ ਇਹੀ ਮਨ ਹੈ ਜੀ, ਅਸੀਂ ਉਰੇ ਬੈਠੇ ਆ, ਧਰਨਾ ਸ਼ਾਮ ਤੱਕ ਲੱਗੇ, ਰਾਤ ਹੋ ਜੇ, ਅਸੀਂ ਹਿਲਦੇ ਨਹੀਂ ਜੀ।
ਮੰਗ ਕੀ ਹੈ, ਕਦੋਂ ਤੱਕ ਧਰਨਾ ਰਹੂਗਾ?
ਜਦ ਤੱਕ ਸਾਡਾ ਰੋਡ ਕਲੀਅਰ ਨਹੀਂ ਹੁੰਦਾ ਜੀ।
ਤੁਹਾਡਾ ਜੀ?
ਮੇਰਾ ਨਾਮ ਜੀ ਗੁਰਮੁਖ ਸਿੰਘ।
ਅੱਜ ਕਿਹਨਾਂ ਵੱਲੋਂ ਤੇ ਧਰਨਾ ਲਗਾਇਆ ਗਿਆ?
ਇਹ ਆਪਣੇ ਹੀ ਸੱਤ ਅੱਠ ਪਿੰਡ ਪੈਂਦੇ ਜਿਹੜੇ ਮੂਰੇ, ਹਰੀਪੁਰ, ਮਾਣਕ ਮਾਜਰਾ, ਸਮੈਲਪੁਰ, ਭਾਦਲਾ ਜੀ। ਇਹਨਾਂ ਸਾਰੇ ਪੰਚਾਇਤਾਂ ਵੱਲੋਂ ਧਰਨਾ ਲਾਇਆ ਗਿਆ ਜੀ, ਕਿਉਂਕਿ ਇਹ ਤਿੰਨ ਸਾਲ ਤੋਂ ਰੋਡ ਦੀ ਹਾਲਤ ਬਹੁਤ ਖਸਤਾ ਹੈ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰ ਚੁੱਕੇ ਹਾਂ, ਮੰਤਰੀ ਨੂੰ, ਐਮਐਲਏ ਸਾਹਿਬ ਨੂੰ ਵੀ, ਗੋਬਿੰਦਗੜ੍ਹ ਵੀ, ਖੰਨੇ ਵਾਲੇ ਨੂੰ ਵੀ ਤੇ ਡੀਸੀ ਸਾਹਿਬ ਨੂੰ ਵੀ ਅਸੀਂ ਮੰਗ ਪੱਤਰ ਦੇ ਚੁੱਕੇ। ਸਾਡੇ ਇਸ ਰੋਡ ਦੀ ਸੁਣਵਾਈ ਨਹੀਂ ਹੋ ਰਹੀ ਜਮਾਂ ਹੀ, ਕਿਉਂਕਿ ਇੱਥੇ ਬੰਦਾ ਤੁਰ ਕੇ ਵੀ ਨਹੀਂ ਲੰਘ ਸਕਦਾ ਜੀ। ਪਿ- ਪਿਛਲੇ ਮਹੀਨੇ ਅਸੀਂ ਧਰਨਾ ਲਾਇਆ ਸੀ, ਗੋਬਿੰਦਗੜ੍ਹ ਦੇ ਪ੍ਰਧਾਨ ਪ੍ਰਿੰਸ ਸਾਹਿਬ ਵੀ ਆਏ ਸੀ, ਈਓ ਵੀ ਆਏ ਸੀ, ਉਹਨਾਂ ਨਾਲ ਹੀ ਡਿਪਟੀ ਖੰਨਾ ਵੀ ਆਈ ਸੀ। ਉਹ ਸਾਨੂੰ ਵਾਅਦਾ ਕਰਕੇ ਗਏ ਸੀ ਵੀ ਅਸੀਂ ਰੋਡ ਇਹਨੂੰ ਵੀ ਟੈਂਡਰ ਪਾ ਕੇ ਪੰਦਰਾਂ ਵੀਹ ਦਿਨ ਚ ਓਕੇ ਕਰਾ ਦੇਣੇ ਆ, ਪਰ ਇੱਥੇ ਅੱਜ ਤੱਕ ਕੋਈ ਅਧਿਕਾਰੀ ਨਹੀਂ ਆਇਆ। ਸਾਡੀ ਅੱਜ ਵੀ ਕੋਈ ਸੁਣਵਾਈ ਨਹੀਂ ਹੋ ਰਹੀ, ਅਸੀਂ ਸਵੇਰ ਦੇ ਲੱਗੇ ਬੈਠੇ ਆ ਜੀ।
ਤੇ ਮੰਡੀ ਗੋਬਿੰਦਗੜ੍ਹ ਦੀ ਨਗਰ ਕੌਂਸਲ ਤਾਂ ਕਹਿੰਦੇ ਪੰਜਾਬ ਦੀ ਸਭ ਤੋਂ ਅਮੀਰ ਆ, ਉਹਨਾਂ ਲਈ ਕਿੰਨੀ ਕੁ ਵੱਡੀ ਗੱਲ?
ਮੈਂ ਉਹੀ ਉਹੀ ਜੇ ਇੱਥੇ ਜੀ ਮੀਡੀਆ ਦੇ ਸਾਹਮਣੇ ਹੀ ਵਾਅਦਾ ਕਰਕੇ ਗਏ ਨੇ ਪ੍ਰਿੰਸ ਸਾਹਿਬ ਵੀ, ਪ੍ਰਧਾਨ ਜੀ ਨਗਰ ਕੌਂਸਲ ਵਾਲੇ, ਈਓ ਵੀ, ਵੀ ਅਸੀਂ ਇਹਨੂੰ ਰੋਡ ਨੂੰ ਵੀ ਪੰਦਰਾਂ ਸਾਨੂੰ ਦਸ ਪੰਦਰਾਂ ਦਿਨ ਦਾ ਟਾਈਮ ਦਿੱਤਾ ਜਾਵੇ। ਇਹ ਅੱਜ ਇੱਕ ਮਹੀਨਾ ਦਸ ਦਿਨ ਹੋ ਗਏ ਜੀ।
ਜੇ ਹੱਲ ਨਹੀਂ ਹੁੰਦਾ, ਅੱਗੇ ਇਲੈਕਸ਼ਨ ਜਿਹੜੇ ਵੀ ਆਉਂਦੇ ਉਹਨਾਂ 'ਚ ਕੀ ਕਰੋਗੇ ਤੁਸੀਂ?
ਦੇਖੋ ਜੀ, ਉਹਦਾ ਸਰਕਾਰ ਅਸੀਂ ਖਿਲਾਫ ਚੱਲਾਂਗੇ ਚੱਲਾਂਗੇ ਜੀ।
ਤੇ ਹੁਣ ਮੰਗ ਕੀ ਹੈ ਤੁਹਾਡੀ, ਕਦੋਂ ਤੱਕ ਧਰਨਾ?
ਮੰਗ ਆ ਜੀ ਸਾਡਾ ਰੋਡ ਬਣਾਇਆ ਜਾਵੇ। ਉਰੇ ਬੰਦਾ ਤੁਰ ਕੇ ਵੀ ਲੰਘ ਸਕਦਾ, ਤੁਸੀਂ ਦੇਖ ਵੀ ਸਕਦੇ ਜੀ, ਚਾਰ ਚਾਰ ਫੁੱਟ ਦੇ ਟੋਏ ਨੇ ਜੀ ਉਰੇ। ਉਰੇ ਕੋਈ ਸੁਣਵਾਈ ਨਹੀਂ ਹੈਗੀ।
ਤਾਂ ਜੀ
ਮੇਰਾ ਨਾਮ ਸੁਦਰਸ਼ਨ ਕੁਮਾਰ ਹੈ ਜੀ।
ਤੇ ਕੀ ਕਹੋਗੇ, ਧਰਨਾ ਲਗਾਇਆ ਗਿਆ ਜਿਹੜਾ?
ਧਰਨਾ ਲਾਇਆ ਗਿਆ, ਟੋਏ ਖੱਡੇ ਦੇਖੋ ਜੀ ਜਾ ਕੇ, ਗੱਡੀ ਵਾਲਾ ਕੋਈ ਲੰਘ ਨਹੀਂ ਸਕਦਾ, ਮੋਟਰਸਾਈਕਲ ਤੇ ਇਕੱਲੀ ਕੋਈ ਸਵਾਰੀ ਲੰਘ ਨਹੀਂ ਸਕਦੀ, ਲੇਡੀਜ਼ ਜਨਾਨੀਆਂ ਨਹੀਂ ਲੰਘ ਸਕਦੀਆਂ ਇੱਥੋਂ।
ਤੁਹਾਡੇ ਸੱਟ ਕਿੱਦਾਂ ਲੱਗੀ ਹੈ ਜੀ?
ਮੈਂ ਕੰਡਾ ਕਰਾਉਣ ਉਤਰਿਆ, ਉੱਥੇ ਮੈਂ ਚੱਕਰ ਖਾ ਕੇ ਗਿਰ ਗਿਆ, ਤਿਲਕਣ ਸੀਗੀ ਥੱਲੇ।
ਤੇ ਕਿੰਨੇ ਚਿਰ ਤੋਂ ਇਹ ਹਾਲ ਆ ਰੋਡ ਦਾ?
ਮੇਰੇ ਇਹ ਸੜਕ ਦਾ ਤਾਂ ਜੀ ਤਿੰਨ ਸਾਢੇ ਤਿੰਨ ਚਾਰ ਸਾਲ ਹੋ ਗਏ ਜਦ ਦਾ ਪੁਲ ਬਣਿਆ, ਜਦ ਦਾ ਪੁਲ ਬਣਿਆ ਇਹੀ ਹਾਲ ਹੈ ਜੀ, ਤਾਂ ਫਾਟਕ ਹੀ ਚੰਗੇ ਸੀ।
ਤੇ ਲੋਕਾਂ ਨੇ ਕਈ ਵਾਰ ਧਰਨੇ ਵੀ ਲਗਾਏ ਨੇ, ਕੋਈ ਸਰਕਾਰ ਨੇ ਸੁਣਵਾਈ ਕੀਤੀ?
ਸਰਕਾਰ ਕੋਈ ਸੁਣਵਾਈ ਨਹੀਂ ਕਰ ਰਹੀ ਜੀ, ਸਰਕਾਰ ਤਾਂ ਆਪਦੇ ਢਿੱਡ ਭਰ ਰਹੀ ਆ, ਸਰਕਾਰ ਕੋਈ ਸੁਣਵਾਈ ਨਹੀਂ ਕਰ ਰਹੀ। ਆ ਕੇ ਅੱਖਾਂ ਦੇ ਪੱਟੀਆਂ ਬੰਨ੍ਹ ਜਾਂਦੀਆਂ, ਚਾਰ ਚਾਰ ਦੀਆਂ ਮਲਬੇ ਦੀਆਂ ਪਾ ਜਾਂਦੇ ਆ, ਕੋਈ ਸੁਣਵਾਈ ਨਹੀਂ।
ਹਾਂ, ਹੋਰ ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਲਖਵੀਰ ਕੁਮਾਰ ਹੈ, ਮੈਂ ਭਾਦਲਾ ਬਾਜੀਗਰ ਬਸਤੀ ਦਾ ਰਹਿਣ ਵਾਲਾ। ਬੜੀ ਸ਼ਰਮ ਵਾਲੀ ਗੱਲ ਹੈ ਵੀ ਹਲਕੇ ਦਾ ਕੈਬਨਿਟ ਮੰਤਰੀ ਸਾਡਾ ਤਰਨਪ੍ਰੀਤ ਸਿੰਘ ਸੌਂਦ, ਇੱਧਰ ਐਮਐਲਏ ਸਾਹਿਬ, ਇੰਡਸਟਰੀ ਏਰੀਆ ਇੰਨਾ ਤਗੜਾ, ਸਭ ਤੋਂ ਵੱਧ ਟੈਕਸ ਜਾਂਦਾ ਇਸ ਇਲਾਕੇ ਤੋਂ, ਪਰ ਫਿਰ ਵੀ ਇਸ ਰੋਡ ਦਾ ਆਹ ਹਾਲ ਹੈ। ਕਈ ਹਾਦਸੇ ਹੋ ਗਏ, ਕਈ ਸੱਟਾਂ ਲੱਗ ਗਈਆਂ। ਸਾਡਾ ਰੋਜ਼ ਦਾ ਲਾਂਘਾ, ਅੱਠ ਦਸ ਪਿੰਡਾਂ ਦਾ ਰੋਜ਼ ਦਾ ਲਾਂਘਾ। ਸਾਨੂੰ ਬਹੁਤ ਹੀ ਪਰੇਸ਼ਾਨੀ ਆ ਰਹੀ ਹੈ। ਕੋਈ ਗੱਡੀ ਲਿਆਈਏ, ਕੋਈ ਮੋਟਰਸਾਈਕਲ ਲਿਆਈਏ, ਕਿਸੇ ਨੇ ਕਿਸੇ ਨੇ ਗਿਰਨਾ ਹੀ ਗਿਰਨਾ। ਬਹੁਤ ਬੁਰਾ ਹਾਲ ਹੈ। ਸਾਡੀ ਤਾਂ ਇਹੀ ਮੰਗ ਹੈ ਵੀ ਇਹ ਰੋਡ ਦੀ ਰਿਪੇਅਰ ਕਰਵਾਈ ਜਾਵੇ, ਇਸ ਰੋਡ ਨੂੰ ਚਾਲੂ ਕਰਵਾਇਆ ਜਾਵੇ। ਰੋਜ਼ ਕੋਈ ਨਾ ਕੋਈ ਪ੍ਰਸ਼ਾਸਨ ਅਧਿਕਾਰੀ ਆ ਕੇ ਕਹਿ ਜਾਂਦੇ ਨੇ। ਪਿਛਲੀ ਵਾਰ ਵੀ ਅਸੀਂ ਧਰਨਾ ਲਾਇਆ ਸੀ, ਉਸ ਧਰਨੇ 'ਚ ਪ੍ਰਸ਼ਾਸਨ ਅਧਿਕਾਰੀ ਸਾਨੂੰ ਵਿਸ਼ਵਾਸ ਦਿਵਾ ਕੇ ਚਲੇ ਗਏ ਵੀ ਇੱਕ ਮਹੀਨੇ 'ਚ ਹੱਲ ਹੋ ਜਾਊਗਾ, ਪਰ ਇੱਕ ਮਹੀਨਾ ਦਸ ਦਿਨ ਹੋ ਗਏ, ਸਾਡਾ ਕੋਈ ਹੱਲ ਨਹੀਂ ਹੋਇਆ। ਕੋਈ ਪ੍ਰਸ਼ਾਸਨ ਨਹੀਂ ਸੁਣ ਰਿਹਾ, ਕੋਈ ਕੁਛ ਨਹੀਂ ਸੁਣ ਰਿਹਾ। ਸਾਡਾ ਕੈਬਨਿਟ ਮੰਤਰੀ ਆਪਣਾ ਖੰਨੇ ਦਾ ਸ੍ਰੀ ਤਰਨਪ੍ਰੀਤ ਸਿੰਘ ਸੌਂਦ ਤੇ ਇੱਧਰ ਐਮਐਲਏ ਸਾਹਿਬ, ਸਾਡਾ ਤਾਂ ਲਵਾਰਸ ਰੋਡ ਹੈ ਜੀ। ਨਾ ਖੰਨੇ ਵਾਲੇ ਮੰਨਦੇ ਨੇ ਵੀ ਸਾਡਾ, ਨਾ ਗੋਬਿੰਦਗੜ੍ਹ ਵਾਲੇ ਮੰਨਦੇ ਨੇ।